ਵੇਖੋ ਜੀ, ਸਤਿ ਸ਼੍ਰੀ ਅਕਾਲ। ਮੇਰੇ ਨਾਲ ਐਸਡੀਐਮ ਸਾਹਿਬ ਨੇ, ਐਸਐਚਓ ਸਾਹਿਬ ਨੇ। ਅਸੀਂ ਰਾਜਸਥਾਨ ਹਲਕੇ ਦਾ ਇੱਕ ਜਿਹੜਾ ਬਾਰਡਰ ਦਾ ਪਿੰਡ ਸੀਗਾ ਕੋਟਨੀ ਅ, ਕੋਟਲੀ ਕੋਟਾਨਾ, ਉਹਦੇ ਵਿੱਚ ਆਏ ਹਾਂ। ਉੱਥੇ ਪਾਣੀ ਭਰਿਆ ਹੋਇਆ ਹੈ। ਹੁਣ ਐਸਡੀਐਮ ਸਾਹਿਬ ਦੀ ਹੈਲਪ ਦੇ ਨਾਲ ਅਸੀਂ ਬੋਟਸ ਵੀ ਮੰਗਾਈਆਂ, ਰੈਸਕਿਊ ਟੀਮ ਭੇਜਣ ਲੱਗੇ ਹਾਂ, ਉਹਨਾਂ ਨੂੰ ਰੈਸਕਿਊ ਕਰਕੇ ਫੈਮਲੀਜ਼ ਨੂੰ ਲੈ ਕੇ ਆਈਏ। ਨਾਲ ਹੀ ਹੁਣ ਦੇਖੋ ਮੀਂਹ ਵੀ ਇੰਨਾ ਆ ਰਿਹਾ ਹੈ। ਬਾ- ਅਸੀਂ ਮਾਲ ਡੰਗਰ ਵੀ ਕਿਹਾ ਹੈ ਕਿ ਅਸੀਂ ਉਹਨਾਂ ਨੂੰ ਛੇਤੀ ਛੇਤੀ ਪਾਣੀ ਵਧਣ ਤੋਂ ਪਹਿਲਾਂ ਬਾਹਰ ਕੱਢਿਆ ਜਾਵੇ। ਜ਼ਿਆਦਾ ਨੌਲੇਜ ਵਧੀਆ ਤਰੀਕੇ ਦੇ ਨਾਲ ਐਸਡੀਐਮ ਸਾਹਿਬ ਪਲੀਜ਼ ਉਹਦੇ ਬਾਰੇ ਦੱਸਿਓ।
ਦੇਖੋ ਜੀ, ਜਿਹੜੀ ਸਾਡੀ ਲੋਪੋਕੇ ਸਬ ਡਿਵੀਜ਼ਨ ਹੈ, ਉਹਦੇ ਵਿੱਚ ਇੱਕ ਆਹੀ ਪਿੰਡ ਹੈ ਜਿਹੜਾ ਸਾਡਾ ਅਜਨਾਲਾ ਦੇ ਨਾਲ ਲੱਗਦਾ ਸੀਗਾ। ਇੱਥੇ ਹੀ ਫਲੱਡ ਦੀ ਸਿਚੁਏਸ਼ਨ ਆਈ ਹੈ। ਅਦਰਵਾਈਜ਼ ਜਿਹੜੇ ਬਾਕੀ ਸਾਡੇ ਪਿੰਡ ਆ, ਅਸੀਂ ਤਿੰਨ ਚਾਰ ਦਿਨਾਂ ਤੋਂ ਪਿਛਲੇ ਐਸਐਚਓ ਸਾਹਿਬ ਦੇ ਨਾਲ, ਆਪਣੇ ਹਲਕਾ ਇੰਚਾਰਜ ਮੈਡਮ ਦੇ ਨਾਲ ਰੈਗੂਲਰਲੀ ਉੱਥੇ ਵਿਜ਼ਿਟ ਕਰ ਰਹੇ ਹਾਂ। ਸਭ ਥਾਂ ਤੇ ਪਾਣੀ ਦਾ ਲੈਵਲ ਕੱਲ੍ਹ ਤੋਂ ਲਹਿ ਰਿਹਾ ਸੀਗਾ, ਬਲਕਿ ਪਰਸੋਂ ਤੋਂ ਹੀ। ਆਹ ਇੱਕ ਪਿੰਡ ਹੈ ਜਿੱਥੇ ਓਵਰਨਾਈਟ ਆਇਆ, ਸਾਰਾ ਅਜਨਾਲਾ ਦੇ ਨਾਲ ਲੱਗਦਾ, ਸੱਕੀ ਨਾਲੇ ਦਾ ਇਫੈਕਟ ਇਹਦੇ ਉੱਤੇ ਹੈਗਾ ਵਾ। ਪਰ ਇਹ ਜਿੰਨਾ ਪਾਣੀ ਜਿਹੜਾ ਰਾਤੋਂ ਰਾਤ ਚੜਿਆ ਵਾ, ਹੋਰ ਸਾਡਾ ਕੋਈ ਪਿੰਡ ਕੱਟ ਆਫ ਨਹੀਂ ਹੈਗਾ। ਉਧਰ ਇੱਕ ਸੈਦਪੁਰਾ ਸੀਗਾ, ਉੱਥੇ ਪਹਿਲਾਂ ਹੀ ਇਵੈਕੂਏਸ਼ਨ ਹੋ ਚੁੱਕੀ ਹੈ। ਇੱਥੇ ਵੀ ਅਸੀਂ ਇੱਕ ਆਰਮੀ ਦੀ ਹੈਲਪ ਦੇ ਨਾਲ ਬੋਟ ਮੰਗਵਾ ਲਈ ਹੈ, ਆਪਰੇਟਰਸ ਆ ਗਏ ਹੈ ਔਰ I think ਪੰਦਰਾਂ ਵੀਹ ਮਿੰਟ ਦੇ ਵਿੱਚ ਆ ਜਾਣਗੇ। ਔਰ ਅਸੀਂ ਇੱਥੋਂ ਲੋਕਾਂ ਨੂੰ ਰੈਸਕਿਊ ਕਰਕੇ ਸੇਫ ਪਲੇਸ ਤੇ ਅਸੀਂ ਲਿਜਾ ਕੇ ਉਹਨਾਂ ਦਾ ਲੰਗਰ ਦਾ, ਹੋਰ ਸਾਰੇ ਜੋ ਵੀ ਡੇ ਟੂ ਡੇ ਦੀਆਂ ਲੋੜਾਂ, ਉਹ ਪੂਰੀਆਂ ਕਰਾਂਗੇ। ਕੋਈ ਪੈਨਿਕ ਕਰਨ ਵਾਲੀ ਗੱਲ ਨਹੀਂ ਹੈਗੀ ਪਲੀਜ਼।
ਸੈਂਟਰ ਗੌਰਮੈਂਟ ਕੋਲੋਂ ਮੰਗੀ ਤੁਸੀਂ ਸਹਾਇਤਾ ਕੋਈ ਇਹਦੇ ਫਲੱਡ ਬਾਰੇ?
ਵੇਖੋ ਜੀ, ਪੰਜਾਬ ਗਵਰਨਮੈਂਟ ਜਿਹੜੀ ਹੈਲਪ ਕਰ ਰਹੀ ਹੈ, ਸੈਂਟਰਲ ਗਵਰਨਮੈਂਟ ਕੋਲੋਂ ਜਿਹੜੀ ਹੈਲਪ ਮੰਗਣੀ ਹੈ ਉਹ ਸਾਡੇ ਸੀਐਮ ਸਾਹਿਬ ਦਾ ਕੰਮ ਹੈ। ਸਾਡਾ ਕੰਮ ਹੈ ਕਿ ਪੰਜਾਬ ਗਵਰਨਮੈਂਟ ਕੋਲੋਂ ਜਿਹੜੀ ਹੈਲਪ ਮੰਗਣੀ, ਪੰਜਾਬ ਗਵਰਨਮੈਂਟ ਹੈਲਪ ਕਰ ਰਹੀ ਹੈ, ਪ੍ਰਸ਼ਾਸਨ ਹੈਲਪ ਕਰ ਰਿਹਾ। ਅਸੀਂ ਸਾਰੇ ਜਾਣੇ ਮਿਲ ਕੇ ਜਿਹੜਾ ਰੈਸਕਿਊ ਟੀਮਸ ਜਿਹੜੀਆਂ ਆ ਰਹੀਆਂ ਨੇ, ਆਪਾਂ ਲੋਕਾਂ ਦੀ ਮਦਦ ਕਰ ਰਹੇ ਹਾਂ ਜੀ। ਧੰਨਵਾਦ।
ਆਪਣਾ ਨਾਂ ਜਗਦੀਪ ਸਿੰਘ ਹੈ,
ਕਿਹੜੇ ਪਿੰਡ ਦੇ ਰਹਿਣ ਵਾਲੇ?
ਪਿੰਡ ਕੋਟਲੀ ਕੋਟਾਣਾ।
ਕਿੰਨਾ ਕੁ ਤੁਹਾਡਾ ਇੱਥੇ ਨੁਕਸਾਨ ਹੋਇਆ?
ਨੁਕਸਾਨ ਦਾ ਤਾਂ ਜਿਹੜਾ ਵਾ ਕੋਈ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ। ਜਿਹੜੀ ਫਸਲ ਹੈ ਬਿਲਕੁਲ ਤਬਾਹ ਹੋ ਚੁੱਕੀ ਹੈ ਤੇ ਜਿਹੜਾ ਮਾਲ ਡੰਗਰ ਹੈ ਉਹ ਸਾਰਾ ਲੋਕਾਂ ਦਾ ਘਰਾਂ ਵਿੱਚ ਫਸਿਆ ਹੈ, ਪਰਿਵਾਰ ਲੋਕਾਂ ਦੇ ਘਰਾਂ ਵਿੱਚ ਫਸਿਆ ਹੈ। ਕਿਸੇ ਕੋਲ ਚਾਰਾ ਹੈ ਨਹੀਂ, ਮਾਲ ਡੰਗਰ ਨੂੰ ਪਾਉਣ ਵਾਸਤੇ ਕੋਈ ਪੱਠਾ ਨਹੀਂ ਹੈ, ਕੋਈ ਕੁਛ ਨਹੀਂ ਹੈ। ਲੋਕ ਆਪੋ ਆਪਣੇ ਡੰਗਰ ਜਿਹੜੇ ਨੇ ਲੈ ਕੇ ਘਰਾਂ 'ਚ ਬੈਠੇ ਨੇ, ਜੀ ਵੀ ਲੈ ਕੇ ਘਰਾਂ 'ਚ ਬੈਠੇ ਨੇ। ਸਭ ਤੋਂ ਵੱਡੀ ਕਿੱਲਤ ਉੱਥੇ ਹੈਗੀ ਜੇ ਇਸ ਟਾਈਮ ਡੰਗਰਾਂ ਦੇ ਚਾਰੇ ਦੀ ਤੇ ਪਾਣੀ ਦੀ। ਜਿਹੜਾ ਪਾਣੀ ਹੈ ਨਾ, ਉਹ ਇਸ ਟਾਈਮ ਉਸ ਪਿੰਡ ਵਿੱਚ ਜਿਹੜਾ ਵਾ ਜਿੰਨੇ ਵੀ ਬੋਰ ਨੇ, ਸਾਰੇ ਬੋਰਾਂ ਵਿੱਚ ਜਿਹੜਾ ਦਰਿਆਵਾਂ ਦਾ ਪਾਣੀ ਪੈ ਗਿਆ। ਉਹ ਜਿਹੜੇ ਬੋਰ ਨੇ ਉਹ ਸਾਰੇ ਮਤਲਬ ਭਰ ਚੁੱਕੇ ਨੇ ਗੰਦੇ ਪਾਣੀ ਦੇ ਨਾਲ। ਨਾ ਕੋਈ ਮੋਟਰ ਚੱਲ ਰਹੀ ਹੈ, ਨਾ ਕੋਈ ਪਾਣੀ ਸਾਫ਼ ਮਿਲ ਰਿਹਾ ਹੈ। ਤੇ ਪ੍ਰਸ਼ਾਸਨ ਨੂੰ ਇਹ ਬੇਨਤੀ ਹੈ ਕਿ ਸਭ ਤੋਂ ਪਹਿਲਾਂ ਜਿਹੜਾ ਹੈ ਉੱਥੇ ਜਿਹੜਾ ਪੀਣ ਵਾਲਾ ਪਾਣੀ ਤੇ ਪਸ਼ੂਆਂ ਦਾ ਜਿਹੜਾ ਚਾਰਾ ਹੈ ਉਹ ਭੇਜਿਆ ਜਾਵੇ।
ਹਾਂਜੀ, ਜਿਹੜੇ ਪਿੰਡਾਂ ਦੇ ਸੰਪਰਕ ਟੁੱਟ ਗਏ, ਉਹਨਾਂ ਮਦਦ ਕੀ ਕਹਿਣਾ ਚਾਹੁੰਦੇ?
ਸੰਪਰਕ ਜਿਹੜੇ ਨੇ ਕਾਫੀ ਟੁੱਟ ਚੁੱਕੇ ਨੇ। ਅਗਲੇ ਬੰਨੇ ਚੱਕ ਔਲ ਆ, ਉਹਦਾ ਵੀ ਸੰਪਰਕ ਟੁੱਟ ਚੁੱਕਾ ਆ। ਵੰਝਾਂ ਵਾਲਾ, ਉਹਦਾ ਵੀ ਇਸ ਅਜਨਾਲੇ ਨਾਲੋਂ ਜਿਹੜਾ ਇੱਥੋਂ ਆ ਜਿਹੜੀ ਆਪਣਾ ਰੋਡ ਜਾ ਰਿਹਾ ਆਈਟੀਆਈ ਰੋਡ, ਇੱਥੋਂ ਸੰਪਰਕ ਟੁੱਟ ਚੁੱਕਾ ਹੈ। ਕਮੀਰਪੁਰਾ, ਉਹਨਾਂ ਦਾ ਵੀ ਟੁੱਟ ਚੁੱਕਾ ਵਾ। ਰਾਏ ਤਲਵੰਡੀ, ਉਹਨਾਂ ਦਾ ਵੀ ਟੁੱਟ ਚੁੱਕਾ ਵਾ।